ਅਸੀਂ ਤੁਹਾਨੂੰ ਤਕਨੀਕੀ ਤੌਰ ਉੱਪਰ ਇਹਨਾਂ ਦੋ ਰੰਗਾਂ ਦੀ ਜਾਣਕਾਰੀ ਦੇਵਾਂਗੇ, ਉੱਥੇ ਹੀ ਪੰਥ ਵਿੱਚ ਇਸ ਦੀ ਪ੍ਰਮਾਣਿਕਤਾ ਤੇ ਨਿਸ਼ਾਨ ਸਾਹਿਬਾਨਾਂ ਦੀ ਮਰਿਆਦਾ ਬਾਰੇ ਵੀ ਜਾਣਕਾਰੀ ਸਾਂਝੀ ਕਰਾਂਗੇ। ਜ਼ਰੂਰਤ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਲੱਗੇ ਮੀਰੀ ਪੀਰੀ ਦੇ ਦੋਨੋਂ ਨਿਸ਼ਾਨ ਸਾਹਿਬ ਦਾ ਰੰਗ ਬਸੰਤੀ, ਸਿੰਘ ਸਾਹਿਬਾਨ ਇਸ ਉੱਤੇ ਧਿਆਨ ਦੇਣ, ਸਿੰਘ ਸਾਹਿਬਾਨ ਇਸ ਉੱਤੇ ਧਿਆਨ ਦੇਣ।
Resolved that in the opinion of the Religious Advisory Committee, Dharmik Salahkar Committee of the S G P C, the decision of the High Court dated twenty-sixth June nineteen forty-one in the case number three one six of nineteen forty-one.
ਹੁਣ ਸਵਾਲ ਇਹ ਵੀ ਹੈ ਕਿ ਜਲੂਸ ਵਿੱਚ ਨਿਸ਼ਾਨ ਸਾਹਿਬ ਕੌਣ ਚੁੱਕ ਸਕਦਾ ਹੈ? ਬਸੰਤੀ ਯਾਨੀ ਕਿ ਜੈਥਿਕ ਰੰਗ ਹਲਕੇ ਪੀਲੇ ਸਰ੍ਹੋਂ ਦੇ ਫੁੱਲਾਂ ਦਾ ਰੰਗ ਹੈ, ਨਾ ਕਿ ਕੇਸਰੀ। ਪਹਿਲਾ ਕੋਡ ਹੈ R G B ਯਾਨੀ ਕਿ ਰੈੱਡ, ਗ੍ਰੀਨ ਤੇ ਬਲੂ। ਜੋ ਸਰਮਈ ਰੰਗ ਹੈ ਉਸ ਦਾ ਜੋ R G B code ਹੈ ਉਹ ਹੈ ਪੰਜਾਹ ਇਕਾਹਠ ਸੱਤਰ ਤੇ ਜੋ ਉਹਦਾ H E X code ਹੈ ਯਾਨੀ ਕਿ ਹੈਕਸ ਕੋਡ ਹੈ ਉਹ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਤੇ ਦਿਨੀ ਅਕਾਲ ਤਖਤ ਸਾਹਿਬ ਜੀ ਦੀ ਸਕੱਤਰੇਤ ਦੇ ਮੁਖੀ ਵੱਲੋਂ ਖਾਲਸੇ ਦੇ ਨਿਸ਼ਾਨ ਸਾਹਿਬਾਨਾਂ ਦੇ ਰੰਗਾਂ ਦੀ ਪੁਸ਼ਟੀ ਕੀਤੀ ਗਈ, ਜੋ ਕਿ ਰਹਿਤ ਮਰਿਆਦਾ ਵਿੱਚ ਪਹਿਲਾਂ ਤੋਂ ਹੀ ਦਰਜ ਹੈ। ਚਾਹੇ ਇਸ ਸਮੇਂ ਇਹ ਚਰਚਾ ਸਾਡੀ ਸਮਝ ਮੁਤਾਬਕ ਇਸ ਲਈ ਛੇੜੀ ਗਈ ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਮੁੜ ਸਿਆਸਤ ਵਿੱਚ ਮਜ਼ਬੂਤ ਕਰਨਾ ਹੈ। ਸਾਡਾ ਅੱਜ ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੰਨਾ ਕੁ ਹੈ ਕਿ ਚਲੋ ਇਸੇ ਬਹਾਨੇ ਸਮੁੱਚੇ ਸੰਸਾਰ ਦੇ ਗੁਰਦੁਆਰਿਆਂ ਵਿੱਚ ਝੂਲਣ ਵਾਲੇ ਨਿਸ਼ਾਨ ਸਾਹਿਬਾਨਾਂ ਦਾ ਰੰਗ ਇੱਕੋ ਜਿਹਾ ਹੋ ਜਾਵੇਗਾ। ਜਿੱਥੇ ਸਾਡੀ ਇਹ ਕੋਸ਼ਿਸ਼ ਹੈ ਕਿ ਅਸੀਂ ਤੁਹਾਨੂੰ ਤਕਨੀਕੀ ਤੌਰ ਉੱਪਰ ਇਹਨਾਂ ਦੋ ਰੰਗਾਂ ਦੀ ਜਾਣਕਾਰੀ ਦੇਵਾਂਗੇ, ਉੱਥੇ ਹੀ ਪੰਥ ਵਿੱਚ ਇਸ ਦੀ ਪ੍ਰਮਾਣਿਕਤਾ ਤੇ ਨਿਸ਼ਾਨ ਸਾਹਿਬਾਨਾਂ ਦੀ ਮਰਿਆਦਾ ਬਾਰੇ ਵੀ ਜਾਣਕਾਰੀ ਸਾਂਝੀ ਕਰਾਂਗੇ। ਇਸ ਲਈ ਤੁਸੀਂ ਵੀਡੀਓ ਦੇ ਅੰਤ ਤੱਕ ਬਣੇ ਰਹੋ ਤਾਂ ਕਿ ਜਾਣਕਾਰੀ ਪੂਰੀ ਤਰ੍ਹਾਂ ਸਮਝੀ ਅਤੇ ਗੁਰੂ ਘਰਾਂ ਵਿੱਚ ਲਾਗੂ ਕੀਤੀ ਜਾ ਸਕੇ। ਅਸੀਂ ਜਾਣਦੇ ਹਾਂ ਕਿ ਝੂਲ ਤੇ ਨਿਸ਼ਾਨ, ਧੌਂਸੇ, ਨਗਾਰੇ ਆਦਿ ਖਾਲਸੇ ਦੀ ਖੁਦਮੁਖਤਿਆਰੀ ਦੇ ਚਿੰਨ੍ਹ ਹਨ। ਹਰ ਬਾਦਸ਼ਾਹ ਜਾਂ ਦੇਸ਼ ਦੇ ਪ੍ਰਮੁੱਖ ਦੀ ਮੌਜੂਦਗੀ ਉਸ ਦੇ ਆਪਣੇ ਝੰਡੇ ਨਾਲ ਦਰਸਾਈ ਜਾਂਦੀ ਹੈ। ਇਸੇ ਤਰ੍ਹਾਂ ਖੰਡੇ ਕਿਰਪਾਨਾਂ ਨਾਲ ਸਜਿਆ ਇਹ ਨਿਸ਼ਾਨ ਸਾਹਿਬ ਸਾਡੇ ਗੁਰਦੁਆਰਿਆਂ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੌਜੂਦਗੀ ਦਾ ਅਹਿਸਾਸ ਕਰਵਾਉਂਦਾ ਹੈ।
ਗੁਰਦੁਆਰੇ ਦੇ ਅਰਥ ਦੱਸਦੇ ਹੋਏ ਭਾਈ ਕਾਹਨ ਸਿੰਘ ਜੀ ਨਾਭਾ ਆਪਣੇ ਮਹਾਨ ਕੋਸ਼ ਵਿੱਚ ਲਿਖਦੇ ਹਨ ਕਿ ਸਿੱਖਾਂ ਦਾ ਗੁਰਦੁਆਰਾ ਵਿਦਿਆਰਥੀ ਲਈ ਸਕੂਲ, ਅਧਿਆਤਮਕ ਜਗਿਆਸਾ ਵਾਲਿਆਂ ਲਈ ਗਿਆਨ ਉਪਦੇਸ਼ਕ ਆਚਾਰਿਆ, ਰੋਗੀਆਂ ਲਈ ਸ਼ਫਾਖਾਨਾ, ਭੁੱਖਿਆਂ ਲਈ ਅੰਨਪੂਰਨਾ, ਇਸਤਰੀ ਜਾਤ ਦੀ ਪੱਤ ਰੱਖਣ ਲਈ ਲੋਹਮਈ ਦੁਰਗ ਅਤੇ ਮੁਸਾਫਰਾਂ ਲਈ ਵਿਸ਼ਰਾਮ ਦਾ ਸਥਾਨ ਤੇ ਦੂਰੋਂ ਗੁਰੂ ਘਰ ਦੀ ਨਿਸ਼ਾਨਦੇਹੀ ਸਾਡੇ ਨਿਸ਼ਾਨ ਸਾਹਿਬ ਹੀ ਕਰਦੇ ਹਨ। ਹੁਣ ਗੱਲ ਕਰਦੇ ਹਾਂ ਇਤਿਹਾਸਕ ਤੱਥਾਂ ਅਤੇ ਰਹਿਤ ਮਰਿਆਦਾ ਵਿੱਚ ਅੰਕਿਤ ਨਿਸ਼ਾਨ ਸਾਹਿਬ ਦੇ ਪੋਸ਼ਾਕੇ ਵਾਲੇ ਰੰਗਾਂ ਦੀ। ਬਾਕੀ ਦੁਨੀਆ ਵਿੱਚ ਝੰਡੇ, ਝੰਡੀਆਂ ਜਾਂ ਫਲੈਗ ਆਦਿ ਹਨ, ਪਰ ਗੁਰਦੁਆਰੇ ਵਿੱਚ ਪ੍ਰਮੁੱਖਤਾ ਨਾਲ ਲਹਿਰਾ ਰਿਹਾ ਇਹ ਨਿਸ਼ਾਨ ਸਾਹਿਬ ਹੈ। ਇਸ ਦੀ ਆਪਣੀ ਮਰਿਆਦਾ ਵੀ ਹੈ ਅਤੇ ਵਿਲੱਖਣਤਾ ਵੀ। ਹਰ ਗੁਰਦੁਆਰੇ ਵਿੱਚ ਇਸ ਨੂੰ ਉੱਚੀ ਥਾਂ ਤੇ ਲਗਾਉਣ ਦੀ ਹਦਾਇਤ ਹੈ। ਇਸ ਨੂੰ ਸਿੱਧੇ ਹੀ ਕਿਸੇ ਬਾਂਸ, ਪਾਈਪ ਜਾਂ ਡੰਡੇ ਤੇ ਨਹੀਂ ਲਗਾਇਆ ਜਾ ਸਕਦਾ। ਇਸ ਲਈ ਬਕਾਇਦਾ ਪੋਸ਼ਾਕਾ ਹੁੰਦਾ ਹੈ। ਇਸ ਪੋਸ਼ਾਕੇ ਦਾ ਰੰਗ ਵੀ ਮਰਿਆਦਾ ਮੁਤਾਬਕ ਬਸੰਤੀ ਜਾਂ ਸਰਮਈ ਹੈ। ਬਸੰਤੀ ਯਾਨੀ ਕਿ ਜੈਥਿਕ ਰੰਗ ਹਲਕੇ ਪੀਲੇ ਸਰ੍ਹੋਂ ਦੇ ਫੁੱਲਾਂ ਦਾ ਰੰਗ ਹੈ, ਨਾ ਕਿ ਕੇਸਰੀ। ਨਿਸ਼ਾਨ ਸਾਹਿਬ ਦੇ ਰੰਗ ਬਾਰੇ ਧਾਰਮਿਕ ਸਲਾਹਕਾਰ ਕਮੇਟੀ ਤੇਜਾ ਸਿੰਘ ਸਮੁੰਦਰੀ ਹਾਲ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਸੱਤ ਅਗਸਤ ਉੱਨੀ ਸੌ ਚਾਲੀ ਨੂੰ ਹੋਈ ਛੇਵੀਂ ਇਕੱਤਰਤਾ ਵਿੱਚ ਪੰਥਕ ਮਤਾ ਪੰਨਾ ਨੰਬਰ ਵੀਹ ਅਤੇ ਸੱਤ ਜਨਵਰੀ ਉੱਨੀ ਸੌ ਪੰਤਾਲੀ ਦੀ ਇਕੱਤਰਤਾ ਵਿੱਚ ਨਿਸ਼ਾਨ ਸਾਹਿਬ ਦੇ ਪੋਸ਼ਾਕੇ ਦੇ ਰੰਗਾਂ ਬਾਰੇ ਵਿਚਾਰ ਉਪਰੰਤ ਮਤਾ ਨੰਬਰ ਦਸ ਰਾਹੀਂ ਨਿਰਣਾ ਦਿੱਤਾ ਗਿਆ ਕਿ ਨਿਸ਼ਾਨ ਸਾਹਿਬ ਬਸੰਤੀ ਜਾਂ ਸਰਮਈ ਰੰਗ ਦਾ ਹੋਣਾ ਚਾਹੀਦਾ ਹੈ ਤੇ ਇਸ ਉੱਤੇ ਖੰਡਾ ਤੇ ਚੱਕਰ ਹੋਣਾ ਚਾਹੀਦਾ ਹੈ। ਰੰਗ ਤਾਂ ਬਸੰਤੀ ਤੇ ਸਰਮਈ ਪ੍ਰਵਾਨਿਤ ਹੋ ਗਏ। ਝੰਡੇ ਜਾਂ ਨਿਸ਼ਾਨ ਸਾਹਿਬ ਨੂੰ ਸਟੈਂਡਰਡ ਵੀ ਕਿਹਾ ਜਾਂਦਾ ਹੈ। ਇਸ ਦਾ ਅਰਥ ਹੈ ਕਿ ਇਹ ਪੈਮਾਨਾ ਜਾਂ ਚਿੰਨ੍ਹ ਹੈ। ਇਸ ਵਿੱਚ ਮਨਮਰਜ਼ੀ ਨਾਲ ਤਬਦੀਲੀ ਨਹੀਂ ਕੀਤੀ ਜਾ ਸਕਦੀ। ਪਰ ਪ੍ਰਵਾਨਿਤ ਬਸੰਤੀ ਜਾਂ ਸਰਮਈ ਪੰਥਕ ਰੰਗਾਂ ਦੀ ਥਾਵੇਂ ਹੁਣ ਭਗਵੇਂ ਰੰਗ ਦੇ ਨਿਸ਼ਾਨ ਸਾਹਿਬ ਲੱਗਣੇ ਸ਼ੁਰੂ ਹੋ ਗਏ ਹਨ। ਇਸੇ ਤਰ੍ਹਾਂ ਭਗਵੇਂ ਜਾਂ ਗੇਰੂਏ ਰੰਗ ਦੇ ਸਿਰੋਪਾਉ ਵੀ ਮਿਲਣੇ ਸ਼ੁਰੂ ਹੋ ਗਏ ਹਨ। ਸੁਚੇਤ ਹੋਣ ਦੀ ਲੋੜ ਹੈ, ਕਿਉਂਕਿ ਇਸ ਨਾਲ ਬਹੁਤ ਹੀ ਸੂਖਮ ਤਰੀਕੇ ਨਾਲ ਮਰਿਆਦਾ ਨੂੰ ਵੱਡਾ ਖੋਰਾ ਲੱਗ ਸਕਦਾ ਹੈ। ਨਿਸ਼ਾਨ ਸਾਹਿਬ ਦਾ ਸਰੂਪ ਤਿਕੋਣਾ ਹੈ ਅਤੇ ਇਸ ਵਿੱਚ ਖੰਡੇ ਦਾ ਚਿੰਨ੍ਹ ਹੈ। ਇਹ ਕਿਸੇ ਦੀ ਨਿੱਜੀ ਮਲਕੀਅਤ ਨਹੀਂ, ਬਲਕਿ ਗੁਰੂ ਪੰਥ ਦਾ ਚਿੰਨ੍ਹ ਹੈ। ਇਸ ਲਈ ਇਸ ਵਿੱਚ ਆਪਣੀ ਮਨਮਰਜ਼ੀ ਨਾਲ ਤਬਦੀਲੀ ਕਰਨ ਦਾ ਕਿਸੇ ਨੂੰ ਵੀ ਕੋਈ ਅਧਿਕਾਰ ਨਹੀਂ।
ਮਰਿਆਦਾ ਮੁਤਾਬਕ ਨਿਸ਼ਾਨ ਸਾਹਿਬ ਦੇ ਸਿਰੇ ਤੇ ਸਰਬਲੋਹ ਦਾ ਭਾਲਾ ਜਾਂ ਖੰਡਾ ਹੋਣਾ ਜ਼ਰੂਰੀ ਹੈ। ਉੱਨੀ ਸੌ ਛੱਤੀ ਵਾਲੀ ਮੂਲ ਮਰਿਆਦਾ ਵਿੱਚ ਨਿਸ਼ਾਨ ਸਾਹਿਬ ਦੇ ਸਿਰੇ ਤੇ ਖੰਡਾ ਸੀ, ਪਰ ਉੱਨੀ ਸੌ ਪੰਤਾਲੀ ਵਿੱਚ ਧਾਰਮਿਕ ਸਲਾਹਕਾਰ ਕਮੇਟੀ ਨੇ ਮਤਾ ਪਾਸ ਕਰਕੇ ਖੰਡਾ ਜਾਂ ਭਾਲਾ ਲਗਾਉਣ ਦੀ ਪ੍ਰਵਾਨਗੀ ਦਿੱਤੀ। ਜ਼ਰੂਰਤ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਲੱਗੇ ਮੀਰੀ ਪੀਰੀ ਦੇ ਦੋਨੋਂ ਨਿਸ਼ਾਨ ਸਾਹਿਬ ਦਾ ਰੰਗ ਬਸੰਤੀ ਅਤੇ ਭਾਲਾ ਜਾਂ ਖੰਡਾ ਸਿੱਖ ਰਹਿਤ ਮਰਿਆਦਾ ਦੇ ਅਨੁਰੂਪ ਸਰਬਲੋਹ ਦਾ ਹੀ ਹੋਵੇ। ਸਿੰਘ ਸਾਹਿਬਾਨ ਇਸ ਉੱਤੇ ਧਿਆਨ ਦੇਣ। ਨਿਸ਼ਾਨ ਸਾਹਿਬ ਲਈ ਸਿੱਖ ਪੰਥ ਨੂੰ ਲੰਮੀ ਜੱਦੋ-ਜਹਿਦ ਵੀ ਕਰਨੀ ਪਈ। ਉੱਨੀ ਸੌ ਇਕਤਾਲੀ ਵਿੱਚ ਨਿਸ਼ਾਨ ਸਾਹਿਬ ਨੂੰ ਗੁਰਦੁਆਰਿਆਂ ਵਿੱਚ ਲਗਾਏ ਜਾਣ ਅਤੇ ਨਿਹੰਗ ਸਿੰਘਾਂ ਵੱਲੋਂ ਨੇਜੇ ਅਤੇ ਨਿਸ਼ਾਨ ਸਾਹਿਬ ਜਥਿਆਂ ਜਾਂ ਜਲਸੇ ਜਲੂਸਾਂ ਵਿੱਚ ਲੈ ਕੇ ਜਾਣ ਬਾਰੇ ਮਾਮਲਾ ਉਸ ਸਮੇਂ ਹਾਈ ਕੋਰਟ ਵਿੱਚ ਪਹੁੰਚਿਆ। ਉਸ ਸਮੇਂ ਧਾਰਮਿਕ ਸਲਾਹਕਾਰ ਕਮੇਟੀ ਨੇ ਛੇ ਜੁਲਾਈ ਉੱਨੀ ਸੌ ਇਕਤਾਲੀ ਨੂੰ ਮਤਾ ਪਾਸ ਕੀਤਾ। ਆਓ ਸੁਣੀਏ ਉਹ ਕੀ ਸੀ।
Resolved that in the opinion of the Religious Advisory Committee, Dharmik Salahkar Committee of the S G P C, the decision of the High Court dated twenty-sixth June nineteen forty-one in the case number three one six of nineteen forty-one, Crown versus Sobha Singh, is a position limitation on the religious liberty of the Nihang Sikhs in carrying the Nishan Sahib or the spear of the Sikhs in general, in carrying it before Sikh procession and jathas, and for carrying it for fixing and keeping it in the Gurdwaras. Resolved further that in the opinion of the Religious Advisory Committee, Nishan Sahib or the spear is essential religious symbol to be carried by Nihang Sikhs and for other Sikhs as well when they carry it before jathas of in procession or when they take it to a Gurdwara for fixing or keeping it there.
ਹੁਣ ਸਵਾਲ ਇਹ ਵੀ ਹੈ ਕਿ ਜਲੂਸ ਵਿੱਚ ਨਿਸ਼ਾਨ ਸਾਹਿਬ ਕੌਣ ਚੁੱਕ ਸਕਦਾ ਹੈ? ਨਗਰ ਕੀਰਤਨ ਅਤੇ ਜਲੂਸਾਂ ਵਿੱਚ ਨਿਸ਼ਾਨ ਸਾਹਿਬ ਦੇ ਚੁੱਕਣ ਬਾਰੇ ਵੀ ਧਾਰਮਿਕ ਸਲਾਹਕਾਰ ਕਮੇਟੀ ਦੀ ਸੱਤ ਜੁਲਾਈ ਉੱਨੀ ਸੌ ਪੰਤਾਲੀ ਦੀ ਇਕੱਤਰਤਾ ਵਿੱਚ ਨਿਰਣਾ ਲਿਆ ਗਿਆ ਕਿ ਨਿਸ਼ਾਨ ਸਾਹਿਬ ਤਿਆਰ ਬਰ ਤਿਆਰ ਰਹਿਤਵਾਨ ਸਿੰਘ ਹੀ ਚੁੱਕ ਸਕਦਾ ਹੈ। ਪੰਥਕ ਮਤੇ ਪੰਨਾ ਨੰਬਰ ਚੌਂਤੀ ਦਰਜ ਹੈ। ਇਸ ਲਈ ਪੰਥਕ ਅਹਿਦ ਹੈ ਕਿ ਇਸ ਨੂੰ ਉਹੀ ਚੁੱਕੇ ਜੋ ਇਸ ਦੀ ਹਿਫਾਜ਼ਤ ਕਰ ਸਕੇ। ਜੇਕਰ ਕਿਧਰੇ ਜਨਤਕ ਸਥਾਨ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਬਿਨਾਂ ਨਿਸ਼ਾਨ ਸਾਹਿਬ ਦੇ ਹੈ ਤਾਂ ਉਸ ਨੂੰ ਹੋਰ ਜੋ ਕੁਝ ਵੀ ਕਹਿ ਲਿਆ ਜਾਏ, ਪਰ ਗੁਰਦੁਆਰਾ ਨਹੀਂ ਕਿਹਾ ਜਾ ਸਕਦਾ। ਆਓ ਹੁਣ ਤਕਨੀਕੀ ਤੌਰ ਉੱਪਰ ਸਮਝੀਏ ਕਿ ਸਮੁੱਚੇ ਸੰਸਾਰ ਵਿੱਚ ਨਿਸ਼ਾਨ ਸਾਹਿਬ ਦਾ ਰੰਗ ਇੱਕੋ ਜਿਹਾ ਕਿਵੇਂ ਕਰਨਾ ਹੈ। ਤੁਸੀਂ ਸਕਰੀਨ ਉੱਪਰ ਦੇਖ ਰਹੇ ਹੋ ਬਸੰਤੀ ਤੇ ਸੁਰਮਈ ਰੰਗ ਦੇ ਦੋ ਨਿਸ਼ਾਨ ਸਾਹਿਬ।
ਪਹਿਲਾਂ ਗੱਲ ਕਰੀਏ ਬਸੰਤੀ ਰੰਗ ਦੀ। ਇੱਥੇ ਤਿੰਨ ਤਰ੍ਹਾਂ ਦੇ ਰੰਗਾਂ ਦੇ ਕੋਡ ਦਿੱਤੇ ਗਏ ਹਨ। ਪਹਿਲਾ ਕੋਡ ਹੈ R G B, ਯਾਨੀ ਕਿ ਰੈੱਡ, ਗ੍ਰੀਨ ਤੇ ਬਲੂ। ਇਸ ਕੋਡ ਵਿੱਚ ਲਾਲ ਦੋ ਸੌ ਪਚਵੰਜਾ, ਹਰਾ ਦੋ ਸੌ ਉੱਨੀ ਤੇ ਨੀਲਾ ਅਠਾਸੀ ਫੀਸਦੀ ਹੈ। ਤੁਸੀਂ ਦੁਕਾਨਦਾਰ ਨੂੰ ਇਹ ਕੋਡ ਦੱਸਣਾ ਹੈ ਤੇ ਉਸਨੇ ਤੁਹਾਨੂੰ ਬਸੰਤੀ ਰੰਗ ਦੇ ਦੇਣਾ ਹੈ। ਇਸੇ ਤਰ੍ਹਾਂ ਰੰਗ ਦਾ ਇੱਕ ਕੋਡ ਹੋਰ ਹੈ ਜਿਸ ਨੂੰ H E X ਕਹਿੰਦੇ ਹਨ। ਇਹ ਹੈ ਹੈਸ਼ਟੈਗ F F D B ਅਠਵੰਜਾ, ਇਹ ਵੀ ਬਸੰਤੀ ਰੰਗ ਦਾ ਕੋਡ ਹੈ। ਤੇ ਤੀਜੀ ਤਰ੍ਹਾਂ ਦਾ ਕੋਡ ਹੈ C M Y K, ਯਾਨੀ ਕਿ ਸਿਆਨ, ਮਜੈਂਟਾ, ਯੈਲੋ ਤੇ ਬਲੈਕ। ਇਸ ਦੇ ਕੋਡ ਨੰਬਰ ਹਨ ਸਿਆਨ ਜ਼ੀਰੋ, ਮਜੈਂਟਾ ਚੌਦਾਂ, ਯੈਲੋ ਪੈਂਹਠ ਤੇ ਬਲੈਕ ਜ਼ੀਰੋ। ਸੋ ਇਸੇ ਤਰ੍ਹਾਂ ਜੋ ਸੁਰਮਈ ਰੰਗ ਹੈ, ਉਸ ਦਾ ਜੋ R G B code ਹੈ ਉਹ ਹੈ ਪੰਜਾਹ ਇਕਾਹਠ ਸੱਤਰ ਤੇ ਜੋ ਉਹਦਾ H E X code ਹੈ, ਯਾਨੀ ਕਿ ਹੈਕਸ ਕੋਡ ਹੈ, ਉਹ ਹੈ ਹੈਸ਼ਟੈਗ ਤਿੰਨ ਦੋ ਤਿੰਨ ਡੀ ਚਾਰ ਐਫ ਤੇ ਜਿਹੜਾ C M Y K code ਹੈ ਉਹ ਹੈ ਗਿਆਰਾਂ ਸੱਤ ਸਿਫਰ ਉਣਹੱਤਰ। ਸੋ ਪੂਰੀ ਦੁਨੀਆ ਵਿੱਚ ਇਹ ਤਿੰਨ ਤਰੀਕੇ ਦੇ ਕੋਡ ਹੀ ਪ੍ਰਚਲਿਤ ਨੇ। ਸੋ ਤੁਸੀਂ ਜਦੋਂ ਵੀ ਨਿਸ਼ਾਨ ਸਾਹਿਬ ਦਾ ਰੰਗ ਖਰੀਦਣਾ ਹੈ ਤਾਂ ਇਹ ਕੋਡ ਦੱਸ ਕੇ ਖਰੀਦਿਆ ਜਾ ਸਕਦਾ ਹੈ। ਸੋ ਇਸ ਨਾਲ ਜਿੱਥੇ ਸਭ ਦੁਵਿਧਾਵਾਂ ਖਤਮ ਹੋ ਜਾਣਗੀਆਂ, ਉੱਥੇ ਸਮੁੱਚੇ ਸੰਸਾਰ ਵਿੱਚ ਨਿਸ਼ਾਨ ਸਾਹਿਬਾਨਾਂ ਦਾ ਰੰਗ ਇੱਕੋ ਜਿਹਾ ਹੋ ਜਾਵੇਗਾ। ਹੋਰ ਜਾਣਕਾਰੀਆਂ ਲਈ ਤੁਸੀਂ ਦੇਖਦੇ ਰਹੋ Jujhar Times. ਹੁਣ ਬਲਵਿੰਦਰ ਸਿੰਘ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਤੁਸੀਂ ਇਹ ਚੈਨਲ ਸਬਸਕ੍ਰਾਈਬ ਕਰਨਾ ਹੈ, ਜਿੱਥੇ ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਉੱਥੇ ਹੀ Jujhar Times ਦਾ ਅਖਬਾਰ ਪੰਜਾਬੀ ਗੁਰਮੁਖੀ ਲਿਪੀ ਵਿੱਚ, ਇੱਕੋ ਇੱਕ ਅਖਬਾਰ ਹੈ ਜਿਹੜਾ ਗੁਰਮੁਖੀ ਲਿਪੀ ਵਿੱਚ ਛਪਦਾ ਹੈ, ਜਿਹਦੇ ਹਰੇਕ ਸਫ਼ੇ ਦੇ ਉੱਤੇ ਊੜਾ ਆੜਾ ਵੀ ਲਿਖਿਆ ਹੋਇਆ, ਹਰੇਕ ਸਫ਼ੇ ਦੇ ਉੱਤੇ ਗੁਰਬਾਣੀ ਦੇ ਅੱਖਰ ਲਿਖੇ ਹੋਏ ਨੇ, ਗੁਰਮੁਖੀ ਦੇ ਅੱਖਰ ਲਿਖੇ ਹੋਏ ਨੇ, ਜਿਹੜੇ ਤੁਸੀਂ ਸਿੱਖ ਸਕਦੇ ਹੋ। ਜਿਹੜਾ ਧਿਆਨ ਨਾਲ ਸੋਚੋ ਕਿ ਤੁਹਾਨੂੰ ਸਭ ਨੂੰ ਊੜਾ ਆੜਾ ਆਉਂਦਾ ਨਹੀਂ ਨਾ ਆਉਂਦਾ, ਸਿੱਖ ਸਕਦੇ ਹੋ ਔਰ ਮਾਣ ਨਾਲ ਇਹ ਗੱਲ ਕਹਿ ਸਕਦੇ ਹੋ ਕਿ ਸਾਡੇ ਘਰ ਇੱਕ ਪੰਜਾਬੀ ਅਖਬਾਰ ਆਉਂਦਾ, ਕਿਉਂਕਿ ਅਸੀਂ ਪੰਜਾਬੀ ਹਾਂ। ਬਹੁਤ ਸਾਰੇ ਬੱਚੇ ਅਸੀਂ ਵੱਡੇ ਸਕੂਲਾਂ 'ਚ ਪੜ੍ਹਾ ਰਹੇ ਹਾਂ, ਪਰ ਅਸੀਂ ਮਾਤ ਭਾਸ਼ਾ ਤੋਂ ਵਾਂਝੇ ਹੁੰਦੇ ਜਾ ਰਹੇ ਹਾਂ। ਆਓ ਆਪਣੀਆਂ ਜੜ੍ਹਾਂ ਨਾਲ ਵੀ ਜੁੜੀਏ, ਵੱਧ ਤੋਂ ਵੱਧ Jujhar Times ਅਖਬਾਰ ਵੀ ਲਵਾਈਏ ਤਾਂ ਕਿ ਅਸੀਂ ਇਹ ਹੋਕਾ ਦੇ ਸਕੀਏ, ਆਓ ਬਣਾਈਏ ਹਰਾ ਲੁਧਿਆਣਾ, ਖਰਾ ਲੁਧਿਆਣਾ। ਧੰਨਵਾਦ, ਸਤਿ ਸ਼੍ਰੀ ਅਕਾਲ।